ਗੁਰੂਦੁਆਰਾ ਬੀਬਾਨ ਗੜ੍ਹ ਸਾਹਿਬ ਜੀ। 11 ਨਵੰਬਰ 1675 ਈਸਵੀ ਦੀ ਸ਼ਹਾਦਤ ਤੋਂ ਬਾਅਦ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਭਾਈ ਜੀ ਜੈਤਾ ਜੀ ਜੀਵਨ ਸਿੰਘ ਜੀ ਬਣੇ। ਬਾਕੀ ਦਾ ਇਤਿਹਾਸ ਹੈ ਜਿਹੜਾ ਤੁਸੀਂ ਪੜ੍ਹ ਸਕਦੇ ਹੋ।
ਬਾਗਪਤ ਕੀਤਾ। ਉੱਥੋਂ 35 ਕਿਲੋਮੀਟਰ ਦੂਰੀ ਤੇ ਬਾਗਪਤ ਹੈ, ਜਮਨਾ ਪਾਰ ਕਰਕੇ। ਇੱਕ ਰਾਤ ਉੱਥੇ ਰਹੇ, ਪੰਡਤਾਂ ਦਾ ਘਰ ਸੀ। ਅਗਲੇ ਦਿਨ ਸਵੇਰ ਫਿਰ ਭਾਈ ਜੈਤਾ ਜੀ ਨੇ ਉੱਥੋਂ ਮਹਾਰਾਜ ਦਾ ਸੀਸ ਚੱਕਿਆ ਤੇ ਬਾਵੜੀ ਸਾਹਿਬ ਆਏ ਨੇ, ਹਰਿਆਣੇ ਦੇ ਵਿੱਚ ਪੈਂਦਾ ਹੈ। ਉਹ ਧੋਬੀ ਦਾ ਘਰ ਸੀ। ਉੱਥੇ ਇੱਕ ਰਾਤ ਰਹਿ ਕੇ ਫਿਰ ਅੰਬਾਲਾ ਪਹੁੰਚੇ। ਉੱਥੇ ਵੀ ਇੱਕ ਪੜਾਅ ਕੀਤਾ ਰਾਤ ਦਾ, ਠਹਿਰਾਓ ਕਰਕੇ ਫਿਰ ਅਗਲੇ ਦਿਨ ਨਾਭਾ ਸਾਹਿਬ ਜੀਰਕਪੁਰ ਦੇ ਵਿੱਚ ਪੈਂਦਾ ਹੈ। ਉੱਥੋਂ ਇੱਕ ਰਾਤ ਰਹਿ ਕੇ ਸੰਤਾਂ ਦੀ ਝੁੱਗੀ ਸੀ, ਉਹਦੇ ਵਿੱਚ ਰਹਿ ਕੇ ਅਗਲੇ ਦਿਨ ਫਿਰ ਕੀਰਤਪੁਰ ਪਹੁੰਚੇ ਨੇ। ਕੀਰਤਪੁਰ ਪਹੁੰਚ ਕੇ ਉੱਥੇ ਇੱਕ ਪੱਥਰ ਦੀ ਸਿੱਲ ਜਿਹਦੇ ਉੱਤੇ ਮਹਾਰਾਜ ਦਾ ਸੀਸ ਟਿਕਾ ਕੇ ਭਾਈ ਜੈਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੁਨੇਹਾ ਭੇਜਿਆ ਤੇ ਮਹਾਰਾਜ ਅਨੰਦਪੁਰ ਤੋਂ ਚੱਲ ਕੇ ਨਾਲ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਤੇ ਬੇਅੰਤ ਸੰਗਤਾਂ ਪਹੁੰਚੀਆਂ। ਇੱਥੇ ਆਣ ਕੇ ਭਾਈ ਜੈਤਾ ਜੀ ਨੂੰ ਮਹਾਰਾਜ ਨੇ ਗਲ ਨਾਲ ਲਾ ਕੇ ਕਿਹਾ ਸੀ, "ਰੰਗਰੇਟਾ ਗੁਰੂ ਕਾ ਬੇਟਾ।" ਇੱਥੇ ਹੀ ਮਹਾਰਾਜ ਦਾ ਇੱਕ ਰਾਤ ਸੀਸ ਰਹਿ ਗਿਆ ਸੀ ਤੇ ਉੱਥੇ ਇਸ਼ਨਾਨ ਕਰਕੇ, ਕਰਾ ਕੇ ਤੇ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਪੈਦਲ ਚੱਲਦੀਆਂ ਹੋਈਆਂ, ਕੀਰਤਨ ਕਰਦੀਆਂ ਹੋਈਆਂ ਅਨੰਦਪੁਰ ਸਾਹਿਬ ਪਹੁੰਚੀਆਂ। ਉੱਥੇ ਗੁਰਦੁਆਰਾ ਸੀਸਗੰਜ ਸੋਭਿਤ ਹੈ, ਉੱਥੇ ਮਹਾਰਾਜ ਦਾ ਸੰਸਕਾਰ ਕੀਤਾ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੁਣ 350 ਸਾਲਾਂ ਸੰਬੰਧੀ ਸਾਕਾ ਏ ਚਾਂਦਨੀ ਚੌਂਕ ਧਰਮ ਬਚਾਓ ਯਾਤਰਾ ਵੀ ਨਿਕਲਣੀ ਹੈ। ਆਓ ਆਪਾਂ ਉਸ ਦੇ ਬਾਰੇ ਦੇਖਦੇ ਹਾਂ।